ਕਿਉਂਕਿ ਇਹ 'ਚ ਗਲਤੀ ਹੋ ਰਹੀ ਹੈ। ਗਲਤੀ ਕਿਵੇਂ ਹੋ ਰਹੀ ਹੈ? ਕੱਲ੍ਹ ਮੇਰੇ ਨਾਲ ਇੱਕ ਬਹੁਤ ਹੀ ਸੂਝਵਾਨ ਕਿਸਾਨ ਸਾਥੀ ਦਾ ਫੋਨ ਆਇਆ। ਦੇਖੋ ਵੀ ਮੈਂ ਆਪਦੇ ਖੇਤ ਦੇ ਵਿੱਚ ਪੱਚੀ ਕਿਲੋ ਯੂਰੀਆ ਥੱਲੇ ਛਿੱਟਾ ਦਿੰਦਾ ਹੁੰਦਾ ਹਰ ਸਾਲ, ਤੇ ਇੱਕ ਬੋਰੀ ਡਾਈ ਜਿਹੜੀ ਹੈਗੀ ਹੈ ਮੈਂ ਬੀਜ ਦਿੰਦਾ। ਹੁਣ ਐਤਕੀ ਤੁਸੀਂ ਕਿਹਾ ਕਿ T S P ਦੇ ਨਾਲ ਵੀਹ ਕਿਲੋ ਯੂਰੀਆ ਛਿੱਟਾ ਦੇਣਾ ਹੈ, ਤਾਂ ਮੈਂ ਤਾਂ ਪਹਿਲੇ ਹੀ ਪੱਚੀ ਕਿਲੋ ਦੇਈ ਜਾਂਦਾ, ਤਾਂ ਫਿਰ ਠੀਕ ਹੈ। ਤਾਂ ਮੈਂ ਉਸ ਕਿਸਾਨ ਨੂੰ ਕਿਹਾ ਕਿ ਇਹ ਤੇਰੀ ਗਲਤੀ ਹੈ। ਕਿਉਂ? ਕਿਉਂਕਿ ਤੁਸੀਂ ਪਹਿਲਾਂ ਕਿੰਨਾ ਛਿੱਟਾ ਦੇ ਰਹੇ ਹੋ? ਪੱਚੀ ਕਿਲੋ ਯੂਰੀਆ ਦਾ, ਤੇ ਨਾਲ ਡਾਈ ਪਾ ਰਹੇ ਹੋ, ਤੇ ਡਾਈ ਤੁਹਾਨੂੰ ਲਗਭਗ ਉੱਨੀ ਕਿਲੋ ਯੂਰੀਆ ਹੋਰ ਦੇ ਰਹੀ ਹੈ। ਪੱਚੀ ਕਿਲੋ ਤੁਸੀਂ ਕਿਉਂ ਛਿੱਟਾ ਦਿੰਦੇ ਸੀਗੇ? ਕਿਉਂਕਿ ਤੁਹਾਡੇ ਖੇਤ 'ਚ ਰਿਜ਼ਲਟ ਨਹੀਂ ਆਉਂਦੇ ਹੋਣਗੇ, ਇਸ ਕਰਕੇ ਦਿੰਦੇ ਸੀ ਨਾ ਪਹਿਲਾਂ ਥੱਲੇ। ਤੇ ਜੇ ਹੁਣ ਤੁਸੀਂ ਜਿਹੜਾ ਹੈਗਾ ਡਾਈ ਦੀ ਜਗ੍ਹਾ ਤੇ T S P ਵਰਤ ਲਈ ਤੇ ਯੂਰੀਆ ਪੱਚੀ ਕਿਲੋ ਤੋਂ ਨਹੀਂ ਵਧਾਈ, ਤਾਂ ਫਿਰ ਰਿਜ਼ਲਟ ਨਹੀਂ ਹੋਣੇ, ਫਿਰ ਤੁਹਾਡੀ ਕਣਕ ਵੀ ਪੀਲੀ ਪਊਗੀ ਤੇ ਆਲੂ ਵੀ ਪੀਲੇ ਪੈਣਗੇ। ਤਾਂ ਇਹਦੇ ਕਰਕੇ ਧਿਆਨ ਰੱਖੋ, ਜੇ ਤੁਸੀਂ ਮੰਨ ਲਓ ਪਹਿਲਾਂ ਇੱਕ ਬੋਰੀ ਯੂਰੀਆ ਥੱਲੇ ਛਿੱਟਾ ਦਿੰਦੇ ਸੀਗੇ, ਤਾਂ ਹੁਣ ਤੁਹਾਨੂੰ ਇੱਕ ਬੋਰੀ ਤੇ ਵੀਹ ਕਿਲੋ ਦਾ ਛਿੱਟਾ ਦੇਣਾ ਪਊਗਾ, ਕਿਉਂਕਿ ਡਾਈ ਵਿੱਚ ਜਿਹੜੀ ਵੀਹ ਕਿਲੋ ਨਾਈਟ੍ਰੋਜਨ ਹੈਗੀ ਉਹ ਪੂਰੀ ਕਰਨੀ ਪੈਣੀ ਹੈ। ਇੱਕ ਵੀਰ ਕਹਿੰਦਾ ਪਹਿਲੇ ਪਾਣੀ ਤੇ ਪਾ ਦਿਓ। ਭਰਾਵਾ, ਪਹਿਲੇ ਪਾਣੀ ਤੇ ਪਾਏਗਾ ਤਾਂ ਵੀਹ ਦਿਨ ਕਣਕ ਕਿਵੇਂ ਰਹੂਗੀ? ਕਣਕ ਪੀਲੀ ਪੈ ਜਾਣੀ, ਕਣਕ ਨਹੀਂ ਤੁਰਨੀ। ਮੁੜ ਕੇ ਨਾਲੇ ਮੈਨੂੰ ਮਾੜਾ ਕਹੋਗੇ ਤੇ ਨਾਲੇ T S P ਨੂੰ ਮਾੜਾ ਕਹੋਗੇ। ਇੱਕ ਵੀਰ ਕਹਿੰਦਾ ਤੂੰ T S P ਦਾ ਪ੍ਰਚਾਰ ਕਰਦਾ। ਮੈਂ ਪ੍ਰਚਾਰ ਕਿੱਥੇ ਕਰਦਾ ਯਾਰ? ਗੱਲ ਤੇ ਹੈਗੀ ਕਿ ਜਦੋਂ ਮਿਲਦੀ ਨਹੀਂ ਕਿਸੇ ਨੂੰ, ਜਦੋਂ ਹੁਣ ਜੇਕਰ D A P ਮਿਲਦੀ ਤਾਂ ਆਦਮੀ ਭੱਜ ਕੇ ਲੈ ਲੇ, ਜੋ D A P ਨਹੀਂ ਮਿਲਦੀ ਤਾਂ ਫਿਰ T S P ਦਾ ਜਿਹੜਾ ਬੰਦਾ ਬੀਜ ਰਿਹਾ ਉਹਨੂੰ ਸਹੀ ਗਾਈਡ ਤਾਂ ਕਰਨਾ ਹੈ ਨਾ, ਕੀ ਕਰੀਏ? ਇਹ ਵੈਸੇ ਫਾਇਦਾ T S P ਦੇ ਵਿੱਚ ਫਾਇਦਾ ਹੈ। ਇਹਦੇ ਵਿੱਚ ਕੀ ਹੈ ਕਿ ਇੱਕ ਤਾਂ ਆਪਾਂ ਨੂੰ ਮਿਲ ਜਾਂਦੀ ਹੈ ਡੇਢ ਕਿਲੋ ਤੱਕ ਸਲਫਰ ਮਿਲ ਜਾਂਦੀ ਹੈ, ਤੇ ਨਾਲ ਛੇ ਸੱਤ ਕਿਲੋ ਤੱਕ ਜਿਹੜਾ ਹੈਗਾ ਕੈਲਸ਼ੀਅਮ ਵੀ ਮਿਲ ਜਾਂਦਾ ਮਿਲ ਜਾਂਦੀ। ਉਹ ਫਾਇਦਾ ਕਰਦੇ ਆ ਬਾਈ ਵੀਹ ਕਿਲੋ ਯੂਰੀਆ ਥੱਲੇ ਛਿੱਟਾ ਦੇਣਾ। ਇੱਕ ਵੀਰ ਕਹਿੰਦਾ ਰਲਾ ਲਾਂ ਆਪਸ ਦੇ ਵਿੱਚ, ਰਲਾ ਲਓਗੇ ਤਾਂ ਪਾਣੀ ਬਣ ਜਾਊਗਾ ਯਾਰ। ਇੱਕ ਵੀਰ ਕਹਿੰਦਾ ਮੈਂ ਅੱਧੀ ਡਾਈ ਤੇ ਅੱਧੀ T S P ਪਾ ਲਾਂ। ਕਿਉਂ? ਇਹ ਕੰਮ ਵੀ ਨਹੀਂ ਕਰਨਾ ਤੁਸੀਂ। ਜਿਹੜਾ ਹੈਗਾ ਇੱਕ ਖੇਤ D A P ਨਾਲ ਬੀਜ ਲਓ, ਇੱਕ ਖੇਤ T S P ਨਾਲ ਬੀਜ ਲਓ ਬਸ। ਜਿੱਥੇ T S P ਬੀਜਣਾ ਉੱਥੇ ਵੀਹ ਕਿਲੋ ਯੂਰੀਆ ਥੱਲੇ ਛਿੱਟਾ ਦੇ ਦੇਣਾ। ਵੀਰ ਕਹਿੰਦਾ ਕਿ ਮੇਰਾ ਤੇ ਯਾਰ ਭਰਾਵਾ ਮੈਂ ਤਾਂ ਜ਼ੀਰੋ ਡਰਿਲ ਕਰਨੀ ਹੈ, ਜ਼ੀਰੋ ਡਰਿਲ ਵਾਲੇ 'ਚ ਯੂਰੀਆ ਕਿਵੇਂ ਪਾਵਾਂ? ਜ਼ੀਰੋ ਡਰਿਲ 'ਚ ਅੱਗੇ ਛਿੱਟਾ ਦੇ ਦੇ ਯਾਰ। ਜੇ ਤੁਹਾਨੂੰ ਵੈਸੇ ਤਾਂ ਉੱਨੀ ਵੀਹ ਕਿਲੋ ਯੂਰੀਆ ਬਹੁਤ ਹੈ, ਤੁਹਾਨੂੰ ਲੱਗਦਾ ਕਿ ਅਸਰ ਘੱਟ ਕਰੂਗੀ, ਤਾਂ ਦਸ ਕਿਲੋ ਯੂਰੀਆ ਵੱਧ ਛਿੱਟਾ ਦੇ ਦਿਓ ਫਿਰ, ਇਹੀ ਹੈ। ਵੈਸੇ T S P ਮਾੜੀ ਨਹੀਂ ਹੈਗੀ। ਇੱਕ ਵੀਰ ਕਹਿੰਦਾ ਜੇ ਇਹਨਾਂ ਦੇ ਕੋਲੇ ਕੈਮੀਕਲ ਸੀਗੇ ਤੇ T S P ਬਣਾਉਂਦੇ ਕਿਉਂ ਇਹ, D A P ਬਣਾ ਲੈਣ। ਗੱਲ ਤੁਹਾਡੀ ਸਹੀ ਹੈ, ਪਰੰਤੂ ਗੱਲ ਇਹ ਹੈ ਕਿ ਜਦੋਂ ਪਿਛਲੇ ਸਾਲਾਂ 'ਚ ਸਾਨੂੰ ਚੀਨ ਨੇ ਜਵਾਬ ਦਿੱਤਾ ਤਾਂ ਫਿਰ ਅਸੀਂ ਮੋਰੱਕੋ ਕੋਲੇ ਗਏ। ਮੋਰੱਕੋ ਤਾਂ ਆਪਾਂ ਇੱਕਦਮ ਐਮਰਜੈਂਸੀ ਦੇ ਵਿੱਚ ਉਹ ਫਾਸਫੋਰਸ ਲਈ, ਤਾਂ ਮੋਰੱਕੋ ਦੇ ਵਿੱਚ ਕੀ ਹੈ ਕਿ ਜਿਹੜੀ ਅਮੋਨੀਆ ਗੈਸ ਹੈ ਉਹਦਾ ਪ੍ਰੋਡਕਸ਼ਨ ਨਹੀਂ ਹੁੰਦਾ, ਉਹ ਉਹਨੂੰ ਬਾਹਰੋਂ ਲਿਆ ਕੇ ਮਹਿੰਗੀ ਪੈਂਦੀ ਹੈ। ਤਾਂ ਇਹਦੇ ਕਰਕੇ ਉਹ ਕੀ ਕਰਦੇ ਆ ਕਿ ਸਿੱਧੀ ਜਿਹੜਾ ਹੈਗਾ ਬਿਨਾਂ ਯੂਰੀਆ ਵਾਲੀ ਜਿਹੜੀ ਹੈਗੀ ਹੈ ਡਾਈ ਬਣਾ ਦਿੰਦੇ ਆ, ਜਿਹਨੂੰ T S P ਕਹਿੰਦੇ ਆ, ਠੀਕ ਹੈ, ਕਿਉਂਕਿ ਉੱਥੇ ਗੈਸ ਉਹਨੂੰ ਜਿਹੜੀ ਹੈਗੀ ਅਮੋਨੀਆ ਗੈਸ ਨਾਲ ਕਿਰਿਆ ਕਰਕੇ ਉਹ D A P ਬਣਨੀ ਹੈ, ਉਹਨੂੰ ਮਹਿੰਗੀ ਪੈਂਦੀ ਹੈ। ਤਾਂ ਇਸ ਕਰਕੇ ਉਹ ਕੱਲੀ T S P ਬਣਾ ਲੈਂਦਾ, ਤਾਂ ਆਪਾਂ ਨੂੰ ਤਾਂ T S P ਹੀ ਮਿਲਦੀ ਹੈ। ਤਾਂ ਉਹ T S P ਲਿਆਂਦੀ, ਹੁਣ ਆਹ ਪਿਛਲੇ ਸਾਲ ਲਿਆਂਦੀ, ਉਹਨਾਂ ਕੋਲ ਵਾਧੂ ਪਈ ਹੈ, ਜੋ ਸਮਝੌਤਾ ਹੋਇਆ ਇਹਦੇ ਕਰਕੇ ਉਹ ਜਿਹੜਾ ਹੈਗਾ ਵੱਖ ਵੱਖ ਕੰਪਨੀਆਂ ਬਾਜ਼ਾਰ ਦੇ ਵਿੱਚ ਭੇਜ ਰਹੀਆਂ। ਮੈਂ ਵੀ T S P ਨਾਲ ਬੀਜਣ ਲੱਗਿਆ, ਮੈਨੂੰ ਵੀ D A P ਪੂਰੀ ਨਹੀਂ ਮਿਲੀ। ਤੇ ਕੁਛ ਇੱਕ ਵੀਰ ਨੇ ਕਿਰਪਾ ਕੀਤੀ, ਪੰਜ ਬੋਰੀਆਂ ਦਵਾਤੀਆਂ, ਇੱਕ ਰਿਸ਼ਤੇਦਾਰ ਨੇ ਪੱਚੀ ਬੋਰੀਆਂ ਦਵਾ ਦਿੱਤੀਆਂ, ਤੇ ਬਾਕੀ ਜਿਹੜਾ ਹੈਗਾ ਉਹ ਆਪਾਂ ਜਿਹੜਾ ਹੁਣ T S P ਲੈ ਜਾਂਦੀ ਹੈ। ਅੱਜ ਅੱਜ ਲੈ ਆਵਾਂਗਾ, T S P ਨਾਲ ਬੀਜਾਂਗਾ। ਤਾਂ ਇਹਦੇ ਕਰਕੇ T S P ਨੂੰ ਬੇਫਿਕਰ ਹੋ ਕੇ ਬੀਜੋ। ਪਿਛਲੇ ਸਾਲ ਵੀ ਮੈਂ ਟਰਾਈ ਕੀਤੀ ਸੀ, ਬਹੁਤ ਸੋਹਣੇ ਰਿਜ਼ਲਟ ਆਏ ਸੀਗੇ। ਤਾਂ T S P ਦੇ ਵਿੱਚ ਕੋਈ ਕਮੀ ਨਹੀਂ ਹੈਗੀ, ਤੇ ਲੇਕਿਨ ਆਹ ਚੀਜ਼ਾਂ ਧਿਆਨ ਰੱਖਣਾ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ।